ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਸਿੱਧਵਾਂ ਬੇਟ ਦੇ ਆਈਲੈਟਸ ਸੈਂਟਰ ਵਿਖੇ, ਜਿੱਥੇ ਕਿ ਬੇਟ ਏਰੀਏ ਦੀ ਇੱਕ ਨਾਮੀ ਸਿੱਖਿਆ ਸੰਸਥਾ ਵਜੋਂ ਜਾਣਿਆ ਜਾਂਦਾ ਤੇ ਇਸ ਸੰਸਥਾ ਵੱਲੋਂ ਕਾਫੀ ਬੱਚਿਆਂ ਨੂੰ ਸਿੱਖਿਆ ਗ੍ਰਹਿਣ ਕਰਵਾ ਕੇ ਬੱਚਿਆਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਵਿਦੇਸ਼ਾਂ ਵਿੱਚ ਭੇਜਿਆ ਜਾਂਦਾ ਤੇ ਇੱਥੇ ਇਲਾਕੇ ਵਿੱਚ ਕਾਫੀ ਇਹਨਾਂ ਦੇ ਸੈਂਟਰ ਦੇ ਚਰਚੇ ਜਿਹੜੇ ਸਾਨੂੰ ਹੁਣ ਮਿਲਦੇ ਸੀ। ਅਸੀਂ ਉਹਨਾਂ ਚਰਚਿਆਂ ਨੂੰ ਦੇਖਦੇ ਹੋਏ ਅੱਜ ਇਸ ਸੈਂਟਰ ਦਾ ਪਹੁੰਚ ਕੀਤੀ ਆ ਕਿ ਵਾਕਿਆ ਹੀ ਜਿਹੜੀ ਆ ਚਰਚੇ ਸਾਨੂੰ ਮਿਲਦੇ ਆ, ਵਾਕਿਆ ਸਹੀ ਆ। ਤੇ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਜਿਹੜਾ ਸੈਂਟਰ ਆ ਇਹ ਦਿਖਾਇਆ ਜਾਵੇ, ਨੇਕ ਆਵਾਜ਼ ਸੈਂਟਰ ਆ, ਆਈਲੈਟਸ ਸੈਂਟਰ ਆ। ਤੇ ਇੱਥੇ ਦੇ ਇਹਨਾਂ ਦੇ ਜਿਹੜੇ ਕੋਈ ਪ੍ਰਬੰਧਕ ਹੋਣਗੇ ਜਾਂ ਇੱਥੇ ਬੱਚੇ ਕੋਈ ਜਿਹੜਾ ਸਿੱਖਿਆ ਗ੍ਰਹਿਣ ਕਰ ਰਹੇ ਹੋਣਗੇ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਇੱਥੇ ਜਾਂ ਕੋਈ ਲੜਕੀ ਦਾ ਵੀਜ਼ਾ ਲੱਗਿਆ ਹੋਊਗਾ, ਆਪਾਂ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਆਓ ਤੁਹਾਨੂੰ ਅਸਾਂ ਉਸ ਆਪਾਂ ਸੈਂਟਰ ਲੈ ਚੱਲਦੇ ਹਾਂ। ਪਹਿਲਾਂ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਸੈਂਟਰ ਇੱਕ ਵਾਰ ਦਾ ਜਿਹੜਾ ਬਾਹਰਲਾ ਦ੍ਰਿਸ਼ ਆ ਉਹ ਜ਼ਰੂਰ ਦਿਖਾਇਆ ਜਾਵੇ। ਆਪਾਂ ਜਿਹੜੇ ਅੰਦਰ ਇੱਥੇ ਪ੍ਰਬੰਧਕ ਹੋਣਗੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਉਹ ਅੱਜ ਇਸ ਸੈਂਟਰ ਨੂੰ ਲੈ ਕੇ ਕੀ ਕਹਿੰਦੇ ਆ। ਆਓ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਓ ਅੰਦਰ ਇੱਕ ਸੈਂਟਰ ਨੂੰ ਆਪਾਂ ਲੈ ਚੱਲਦੇ ਹਾਂ ਵੀ ਕੀ ਜਿਹੜੀ ਲੋਕ ਚਰਚਾ ਸੁਣਦੀ ਆ ਵੀ ਕੀ ਵਾਕਿਆ ਸੱਚ ਆ ਇਹ। ਤੇ ਇੱਥੇ ਇਹ ਵੀ ਪਤਾ ਲੱਗਿਆ ਸੀ ਵੀ ਇਹ ਸੈਂਟਰ ਜਿਹੜਾ ਵੀਜ਼ਾ ਲਵਾਉਣ ਤੋਂ ਬਾਅਦ ਪੈਸੇ ਲੈ ਰਹੇ ਆ ਤੇ ਵਧੀਆ ਇੱਕ ਸਿੱਖਿਆ ਗ੍ਰਹਿਣ ਕਰਵਾ ਕੇ ਜਿਹੜੇ ਬੱਚਿਆਂ ਦੇ ਜਿਹੜੇ ਸੁਪਨਿਆਂ ਨੂੰ ਪੂਰਾ ਕੀਤਾ ਜਾਂਦਾ। ਆਪਾਂ ਇੱਥੋਂ ਦੇ ਪ੍ਰਬੰਧਕ ਕੋਈ ਹੋਣਗੇ ਜਾਂ ਸਟੂਡੈਂਟ ਹੋਣਗੇ ਜਾਂ ਇੱਥੋਂ ਦੇ ਕੋਈ ਅਜਿਹੇ ਵਿਅਕਤੀ ਹੋਣਗੇ ਜਿਨ੍ਹਾਂ ਦਾ ਵੀਜ਼ਾ ਲੱਗਿਆ ਹੋਇਆ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਜਿਹੜੀਆਂ, ਕਿਉਂਕਿ ਇਹ ਬੇਟ ਇਲਾਕੇ ਦੀ ਇੱਕ ਨਾਮੀ ਸਿੱਖਿਆ ਸੰਸਥਾ ਵਜੋਂ ਜਾਣਿਆ ਜਾਂਦਾ ਵਾ ਤੇ ਕਾਫੀ ਇੱਥੇ ਚਰਚਾ ਸੁਣਨ ਨੂੰ ਜਿਹੜੇ ਮਿਲਦੇ ਇਹਨਾਂ ਦੇ, ਕਿਉਂਕਿ ਕਾਫੀ ਇਹਨਾਂ ਨੇ ਬੱਚੇ ਇੱਥੋਂ ਸਿੱਖਿਆ ਗ੍ਰਹਿਣ ਕਰਵਾ ਕੇ ਵਿਦੇਸ਼ਾਂ ਦੀ ਧਰਤੀ ਵਿੱਚ ਭੇਜੇ ਆ। ਤੇ ਆਓ ਤੁਹਾਨੂੰ ਆਪਾਂ ਇੱਥੋਂ ਜਿਹੜੇ ਪ੍ਰਬੰਧਕ ਹੋਣਗੇ, ਆਹ ਮੈਡਮ ਬੈਠੇ ਆ, ਪ੍ਰਬੰਧਕ ਬੈਠੇ ਆ। ਮੈਡਮ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
Thank you sir, thank you ਜੀ।
ਮੈਡਮ, ਤੁਸੀਂ ਇੱਥੇ ਕੀ ਪੋਸਟ ਤੇ ਕੰਮ ਕਰਦੇ ਹੋ?
ਸਰ, ਮੈਂ ਇੱਥੇ ਬ੍ਰਾਂਚ ਹੈਡ ਹਾਂ।
ਠੀਕ ਹੈ ਜੀ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਇਸ ਆਈਲੈਟਸ ਸੈਂਟਰ ਦੇ ਜਿਹੜੇ ਆ ਪ੍ਰਬੰਧਕ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਇੱਥੇ ਕਿਸ ਅਹੁਦੇ ਤੇ ਕੰਮ ਕਰਦੇ ਆ, ਇਹ ਆਈਲੈਟਸ ਸੈਂਟਰ ਕਦੋਂ ਦਾ ਚੱਲ ਰਿਹਾ ਵਾ ਤੇ ਇਹਨਾਂ ਨੇ ਕਿੰਨੇ ਕੁ ਬੱਚੇ ਇੱਥੋਂ ਸਿੱਖਿਆ ਗ੍ਰਹਿਣ ਕਰਵਾ ਕੇ ਵਿਦੇਸ਼ਾਂ ਦੀ ਧਰਤੀ ਤੇ ਭੇਜ ਚੁੱਕੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ।
Thank you sir.
Madam, ਕੀ ਨਾਮ ਤੁਹਾਡਾ ਤੇ ਇੱਥੇ ਕਿਹੜੀ ਪੋਸਟ ਤੇ ਤੁਸੀਂ ਕੰਮ ਕਰਦੇ ਹੋ ਜੀ?
ਸਰ, ਮੇਰਾ ਨਾਮ ਤਜਿੰਦਰ ਕੌਰ ਹੈ ਤੇ ਮੈਂ ਇੱਥੇ ਐਜ਼ ਅ ਬ੍ਰਾਂਚ ਹੈਡ ਹਾਂ ਤੇ ਮੇਰੇ ਨਾਲ ਮੇਰੇ ਦੋ ਟੀਚਰਸ ਨੇ ਤੇ ਸਰ ਨੇ ਸਾਡੇ ਅਤੁਲ ਸ਼ਰਮਾ ਜੀ ਜੋ ਇਹ ਸਾਰੇ ਮੇਕ ਅ ਵਿਸ਼ ਦੇ ਮਤਲਬ ਓਨਰ ਨੇ। ਤੇ ਅਸੀਂ ਪਿਛਲੇ ਲਾਈਕ ਮਤਲਬ ਮੇਕ ਅ ਵਿਸ਼ ਜਿਹੜੀ ਟੀਮ ਹੈਗੀ ਹੈ, ਉਹ ਪਿਛਲੇ 20 ਸਾਲਾਂ ਤੋਂ ਕੰਮ ਕਰ ਰਹੀ ਹੈ ਤੇ ਸਿੱਧਵਾਂ ਬੇਟ ਦੇ ਵਿੱਚ ਸਾਨੂੰ ਅੱਜ 3 ਸਾਲ ਹੋ ਚੁੱਕੇ ਹੈ। ਤੇ ਇੱਥੋਂ ਦੀ ਜਿਹੜੇ ਬੱਚੇ ਹੈ, ਮੀਨਸ ਆਈਲੈਟਸ, ਪੀਟੀਈ ਕਰਕੇ ਅਪਰੋਕਸੀਮੇਟਲੀ ਅਸੀਂ 100 ਤੋਂ 150 ਬੱਚਾ ਜਾ ਚੁੱਕਾ ਹੈ ਜੀ। ਤੇ ਜਿਹੜੇ ਸਾਡੇ ਵੀਜ਼ਾਸ ਨੇ, ਜਿਹੜੇ ਅਸੀਂ ਆਪਣੇ ਬਾਕੀ ਸਾਰੀਆਂ ਬ੍ਰਾਂਚਸ ਤੋਂ ਵੀ ਕਰ ਰਹੇ ਹਾਂ, ਉਹ ਅਪਰੋਕਸੀਮੇਟਲੀ ਅਸੀਂ 1000 ਤੋਂ ਉੱਪਰ ਬੱਚਾ ਭੇਜ ਚੁੱਕੇ ਹਾਂ ਜੀ।
ਮੈਡਮ, ਇੱਕ ਦਰਸ਼ਕਾਂ ਦੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ, ਜਿਹੜੀ ਤੁਸੀਂ ਇਹ ਗੱਲ ਕਹੀ ਆ ਵੀ ਇੱਥੇ ਅਸੀਂ 20 ਸਾਲ ਤੋਂ ਕੰਮ ਕਰ ਰਹੇ ਹਾਂ, ਪਰ ਇਹ ਸੈਂਟਰ ਤਾਂ ਕਰੀਬ 2 ਸਾਲ ਦਾ ਇੱਥੇ ਖੁੱਲ੍ਹਿਆ ਵਾ।
ਹਾਂਜੀ।
ਕੀ ਤੁਹਾਡੇ ਪੰਜਾਬ ਦੇ ਵਿੱਚ ਹੋਰ ਵੀ ਕਿਤੇ ਸੈਂਟਰ ਚੱਲ ਰਹੇ ਆ ਜੀ?
ਹਾਂਜੀ ਹਾਂਜੀ ਸਰ, ਸਾਡੇ ਚੰਡੀਗੜ੍ਹ, ਲੁਧਿਆਣਾ, ਇੱਧਰ ਸਿੱਧਵਾਂ ਬੇਟ, ਜਗਰਾਉਂ ਵਾਲੀ ਸਾਈਡ ਵੀ ਹੈਗੇ ਆ ਜੀ ਸਾਡੇ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਕਿੰਨੇ ਕੁ ਬੱਚੇ ਸਿੱਖਿਆ ਗ੍ਰਹਿਣ ਕਰ ਰਹੇ ਆ ਜੀ?
ਸਰ, ਇਸ ਟਾਈਮ ਤੇ ਜਿਹੜੇ ਤਾਂ ਆਈਲੈਟਸ ਵਗੈਰਾ ਕਰ ਰਹੇ ਆ ਸਟੂਡੈਂਟ, ਆਈਲੈਟਸ ਪੀਟੀਈ ਕਰ ਰਹੇ ਆ ਜੀ, ਉਹ ਅਪਰੋਕਸੀਮੇਟਲੀ ਸਾਡੇ ਕੋਲ 150 ਤੋਂ 200 ਬੱਚਾ ਸਰ ਸਾਰੇ ਸੈਂਟਰਸ ਦੇ ਵਿੱਚ। ਤੇ ਬਾਕੀ ਜਿਹੜਾ ਹੈ, ਜਿਹੜੇ ਵੀਜ਼ਾਸ ਲੱਗ ਰਹੇ ਆ, ਉਹ ਤਾਂ ਹਰ ਇਨਟੇਕ ਦੇ ਵਿੱਚ ਸਾਡੇ ਕੋਲ ਅਪਰੋਕਸੀਮੇਟਲੀ 100 ਕੁ ਬੱਚਾ ਜਾ ਰਿਹਾ ਜੀ ਬਾਹਰ।
ਠੀਕ ਹੈ ਜੀ।
ਜੀ।
ਤੇ ਇੱਥੇ ਕਿੰਨੇ ਸਟਾਫ ਮੈਂਬਰ ਜਿਹੜੇ ਬੱਚਿਆਂ ਨੂੰ ਸਿੱਖਿਆ ਗ੍ਰਹਿਣ ਕਰਵਾ ਰਹੇ ਆ ਜੀ?
ਸਰ, ਇੱਥੇ ਸਾਡੇ ਕੋਲ 7 ਟੂ 8 ਟੀਚਰਸ ਨੇ ਜਿਹੜੇ ਬੱਚਿਆਂ ਨੂੰ ਆਈਲੈਟਸ ਪੜ੍ਹਾ ਰਹੇ ਹੈ। ਸਾਡੇ ਕੋਲ ਤਿੰਨ ਤੋਂ ਚਾਰ ਕਾਉਂਸਲਰਸ ਨੇ ਜਿਹੜੇ ਸਾਰੇ ਦੇਖ ਰਹੇ ਹੈ ਜੀ, ਜਿਹੜੇ ਬੱਚਿਆਂ ਨੂੰ ਸਟੱਡੀ ਵੀਜ਼ਾਸ ਔਰ ਆਸਟ੍ਰੇਲੀਆ ਵੀਜ਼ਾਸ ਜਾਂ ਯੂਕੇ ਸਟੱਡੀ ਵੀਜ਼ਾ ਅਸੀਂ ਕਰ ਰਹੇ ਹਾਂ ਜੀ। ਤੇ ਅਸੀਂ ਜਿਹੜਾ ਵੀ ਸਾਡੀ ਫੀਸ ਵਗੈਰਾ ਦਾ ਹੁੰਦਾ, ਅਸੀਂ ਸਾਰੇ ਜਿਹੜੇ ਵੀਜ਼ਾ ਲੱਗਣ ਤੋਂ ਬਾਅਦ ਫੀਸ ਚਾਰਜ ਕਰਦੇ ਹਾਂ ਬੱਚਿਆਂ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਮੈਡਮ, ਇੱਕ ਇਹ ਦੱਸੋ ਵੀ ਜਿਹੜੇ ਬੱਚੇ ਨੂੰ ਵੱਖ-ਵੱਖ ਥਾਵਾਂ ਤੋਂ ਕਈਆਂ ਤੇ ਬੱਚਿਆਂ ਦੇ ਸਿੱਖਿਆ ਦੇ ਨਾਂ ਤੇ ਲੁੱਟ ਕੀਤੀ ਜਾਂਦੀ ਆ, ਇਹ ਤੁਹਾਡੀਆਂ ਫੀਸਾਂ ਕਿਸ ਤਰ੍ਹਾਂ ਹੈਗੀਆਂ ਜੀ?
ਸਰ, ਅਸੀਂ ਸਾਰੀ ਫੀਸ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਹਾਂ ਜੀ।
ਠੀਕ ਹੈ ਜੀ।
ਅਸੀਂ ਪਹਿਲਾਂ ਕੁਝ ਚਾਰਜ ਨਹੀਂ ਕਰਦੇ, ਸਾਡਾ ਕੋਈ ਅਪਫਰੰਟ ਕੋਈ ਚਾਰਜ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ ਜੀ।
ਤੇ ਮੈਡਮ, ਇਹਦੇ ਵਿੱਚ ਤੁਸੀਂ ਹੁਣ ਤੱਕ ਕਿੰਨੇ ਕੁ ਬੱਚੇ ਨੂੰ ਵਿਦੇਸ਼ ਭੇਜ ਚੁੱਕੇ ਹੋ ਜੀ ਇੱਥੋਂ?
ਸਰ ਦੇਖੋ, ਇਸ ਟਾਈਮ ਤੱਕ ਮਤਲਬ ਮੈਂ ਤੁਹਾਨੂੰ ਇੱਕ ਅਪਰੋਕਸੀਮੇਟਲੀ ਆਈਡੀਆ ਦੇ ਸਕਦੀ ਹਾਂ ਕਿ ਪਿਛਲੇ 20 ਸਾਲਾਂ 'ਚ ਅਸੀਂ 1000 1500 ਤੋਂ ਉੱਪਰ ਬੱਚਾ ਭੇਜ ਚੁੱਕੇ ਹਾਂ ਜੀ।
ਇਹ ਸੈਂਟਰ ਚੋਂ ਜਾਂ ਤੁਹਾਡੇ ਪੰਜਾਬ ਦੇ ਵੱਖ-ਵੱਖ ਸੈਂਟਰ ਚੱਲਦੇ ਆ?
ਪੰਜਾਬ ਦੇ ਸਾਰੇ ਸੈਂਟਰ 'ਚੋਂ, ਕਿਉਂਕਿ ਇਹ ਸੈਂਟਰ ਸਾਨੂੰ ਅਜੇ ਸਿਰਫ 3 ਸਾਲ ਹੋਏ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਜਿਹੜੇ ਹੋਰ ਜਿਹੜੇ ਸਿੱਖਿਆ ਗ੍ਰਹਿਣ ਕਰਨ ਆਉਂਦੇ ਆ, ਤੇ ਇਹ ਵੀ ਪਤਾ ਲੱਗਿਆ ਸੀ ਵੀ ਕਈ ਜਿਹੜੇ ਆ ਲੜਕੀਆਂ ਵਾਂ ਉਹ ਵੱਖ-ਵੱਖ ਸੈਂਟਰਾਂ ਚੋਂ ਨਿਰਾਸ਼ ਹੋ ਕੇ ਮੁੜੀਆਂ ਵਾਂ, ਉਹ ਤੁਹਾਡੇ ਸੈਂਟਰ ਵਿੱਚ ਆਈਆਂ ਵਾਂ, ਕੀ ਇਹ ਸੱਚ ਹੈ ਜੀ?
ਹਾਂਜੀ ਸਰ। ਹਾਂਜੀ ਹਾਂਜੀ, ਇਹ ਸੱਚ ਹੈ ਜੀ। ਸਰ, ਸਾਡੇ ਕੋਲ ਇੱਕ ਸਾਡੇ ਸਟੂਡੈਂਟ ਹੁਣ ਵੀ ਹੈਗੇ ਆ, ਅਸੀਂ ਤੁਹਾਡੀ ਉਹਨਾਂ ਨਾਲ ਰੂਬਰੂ ਕਰਾ ਦਿੰਦੇ ਹਾਂ ਜੀ। ਉਹਨਾਂ ਦਾ ਵੀ ਵੀਜ਼ਾ, ਉਹ ਵੀ ਕਈ ਸੈਂਟਰਸ ਤੋਂ ਹੋ ਕੇ ਸਾਡੇ ਕੋਲ ਆਏ ਸੀਗੇ ਜੀ। ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ, ਤੁਹਾਨੂੰ ਸਾਡੇ ਸਾਰੇ ਰਿਵਿਊਜ਼ ਦੱਸ ਦੇਣਗੇ ਵੀ ਉਹਨਾਂ ਨੂੰ ਸਾਡੀ ਸਰਵਿਸਿਜ਼ ਵਗੈਰਾ ਕਿੱਦਾਂ ਦੀਆਂ ਲੱਗੀਆਂ ਜੀ।
ਕਿਉਂਕਿ ਮੈਡਮ, ਅੱਜ ਸਾਨੂੰ ਇਹ ਪਤਾ ਲੱਗਿਆ ਸੀ, ਕਿਉਂਕਿ ਅਸੀਂ ਉਸ ਲੜਕੀ ਨਾਲ ਵੀ ਗੱਲ ਕਰਾਂਗੇ, ਅਸੀਂ ਹੋਰ ਲੜਕੀਆਂ ਨਾਲ ਵੀ ਗੱਲ ਕਰਨ ਦਾ ਯਤਨ ਕਰਾਂਗੇ।
ਜੀ ਸਰ।
ਜਿਵੇਂ ਤੁਸੀਂ ਕਹਿ ਰਹੇ ਆ ਵੀ ਜਿਹੜੇ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਲਏ ਜਾਂਦੇ ਆ।
ਹਾਂਜੀ ਹਾਂਜੀ ਸਰ।
ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਸਿੱਧੂ, ਪੁੱਛੋ ਸਵਾਲ, ਪੁੱਛੋ ਸਵਾਲ ਪੁੱਛਣਾ।
ਮੈਡਮ, ਤੁਸੀਂ ਕੀ ਬੱਚਿਆਂ ਨੂੰ ਇੱਥੇ ਹੋਰ ਕੀ ਕੀ ਸਹੂਲਤਾਂ ਦੇ ਰਹੇ ਆ ਜੀ?
ਸਰ, ਅਸੀਂ ਬੱਚਿਆਂ ਨੂੰ ਆਈਲੈਟਸ, PTE ਤੇ ਸਪੋਕਨ ਇੰਗਲਿਸ਼ ਤੇ ਵੀਜ਼ਾਸ ਦੀ ਸਾਰੀ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਹਾਂ। ਏਅਰ ਟਿਕਟਸ ਤੱਕ ਵੀ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ ਜੀ।
ਕਈ ਵਾਰ ਮੈਨੂੰ ਇੱਦਾਂ ਦੇਖਣ ਚ ਆਇਆ, ਕਈ ਬੱਚਿਆਂ ਦੇ ਡਾਕੂਮੈਂਟ ਨਹੀਂ ਪੂਰੇ ਹੁੰਦੇ। ਇਹਨਾਂ ਨੂੰ ਜਿਹੜੇ ਵਿਦੇਸ਼ ਜਾਣ ਵਾਸਤੇ ਜਾਂ ਪੜ੍ਹਾਈ ਪੱਧਰ ਤੇ ਕਿਹੜੇ ਕਿਹੜੇ ਡਾਕੂਮੈਂਟਾਂ ਦੀ ਜ਼ਿਆਦਾ ਜ਼ਰੂਰਤ ਹੁੰਦੀ ਵੀ ਜਿਹੜੇ ਤੁਹਾਡੇ ਕੋਲੇ ਆਉਣ ਤੇ ਉਹ ਡਾਕੂਮੈਂਟ ਪੂਰੇ ਲੈ ਕੇ ਆਉਣ?
ਸਰ, ਬੱਚਿਆਂ ਦੇ ਜਿੱਦਾਂ ਪਾਸਪੋਰਟ, ਉਹਨਾਂ ਦੇ ਸਾਰੇ ਅਕੈਡਮਿਕਸ ਜੋ ਉਹਨਾਂ ਨੇ 10th, plus 2, ਅਗਰ ਕੋਈ ਬੈਚਲਰਸ ਹੈ ਤਾਂ ਬੈਚਲਰਸ ਦੇ ਟਰਾਂਸਕ੍ਰਿਪਟ, ਡਿਗਰੀ, ਉਹ ਸਭ ਚੀਜ਼ਾਂ ਚਾਹੀਦੀਆਂ ਹੁੰਦੀਆਂ ਜੀ। ਨਾਲ ਬੱਚੇ ਪੇਰੈਂਟਸ ਦੀ ਇਨਕਮ ਟੈਕਸ ਰਿਟਰਨ ਵਗੈਰਾ ਸਾਨੂੰ ਚਾਹੀਦੀ ਹੁੰਦੀ ਹੈ ਜੀ।
ਠੀਕ ਹੈ ਜੀ।
ਤੁਸੀਂ ਜ਼ਿਆਦਾ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਕਰ ਰਹੇ ਹੋ?
ਸਰ, ਅਸੀਂ ਸਾਰੀ ਕੰਟਰੀਜ਼ ਕਰ ਰਹੇ ਹਾਂ, UK, Australia, USA, Canada ਸਭ ਕਰ ਰਹੇ ਹਾਂ ਜੀ।
ਠੀਕ।
ਜੀ, ਜ਼ਿਆਦਾਤਰ ਅੱਜ ਕੱਲ੍ਹ ਅਸੀਂ ਯੂਕੇ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ because visa ਅੱਛਾ ਹੈ ਜੀ।
ਤੇ ਮੈਡਮ, ਤੁਸੀਂ ਬੱਚਿਆਂ ਦੇ ਮਾਪਿਆਂ ਨੂੰ ਹੁਣ ਕੀ ਅਪੀਲ ਕਰਨੀ ਚਾਹੁੰਦੇ ਹੋ?
UK and Australia ਜੀ। ਸਰ, ਅਸੀਂ ਇਹੀ ਅਪੀਲ ਕਰਾਂਗੇ ਕਿ ਮਤਲਬ ਜਿਹੜੇ ਅੱਜ ਕੱਲ੍ਹ ਫਰਾਡ ਏਜੰਟਸ ਜਾਂ ਕੁਛ ਚੱਲ ਰਹੇ ਨੇ, ਉਹਨਾਂ ਤੋਂ ਪਹਿਲਾਂ ਆਪਣਾ ਕੋਈ ਵੀ ਡਾਕੂਮੈਂਟ ਕਿਸੇ ਨੂੰ ਨਾ ਦੇ ਕੇ ਆਉਣ। ਸਾਰੇ ਡਾਕੂਮੈਂਟਸ, ਮਤਲਬ ਸਾਰੀ ਚੀਜ਼ ਪਹਿਲਾਂ ਏਜੰਟ ਤੋਂ ਸਾਰਾ ਪੁੱਛਿਆ ਜਾਏ ਵੀ ਕਿਹੜੀ ਫੀਸ ਕਿੱਥੇ ਜਾਣੀ, ਕਿੰਨੀ ਜਾਣੀ। ਹਰ ਚੀਜ਼ ਆਪਣੇ ਅਕਾਊਂਟ ਤੋਂ ਦੇਣ, ਕਦੀ ਵੀ ਕਿਸੇ ਏਜੰਟ ਦੇ ਅਕਾਊਂਟ ਦੇ ਵਿੱਚ ਉਹਦੇ ਪੇਮੈਂਟਸ ਨਾ ਪਾਈਆਂ ਜਾਣ। ਤੇ ਬਸ ਇਹੀ ਕਹਿ, ਕਿਉਂਕਿ ਅੱਜ ਕੱਲ੍ਹ ਫਰਾਡ ਬਹੁਤ ਜ਼ਿਆਦਾ ਹੋ ਰਹੇ ਹੈ, ਇਹ ਤੁਹਾਨੂੰ ਵੀ ਪਤਾ ਹੈ ਸਾਰਿਆਂ ਨੂੰ, because ਆਪਾਂ ਦੇਖਦੇ ਹਾਂ ਬੱਚਿਆਂ ਨਾਲ ਬਹੁਤ ਔਖਾ ਹੋ ਰਿਹਾ, ਤਾਂ ਇਹ ਚੀਜ਼ਾਂ ਨੂੰ ਜ਼ਰੂਰ ਧਿਆਨ ਦੇਣ ਇਸ ਚੀਜ਼ ਵੱਲ।
ਇਹ ਮੈਡਮ, ਇੱਕ ਜਿਵੇਂ ਚਰਚਾ, ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ, ਇੱਕ ਚਰਚਾ ਸੁਣਨ ਨੂੰ ਮਿਲਦੀ ਆ ਜਦੋਂ ਕਈ ਆਈਲੈਟਸ ਸੈਂਟਰਾਂ 'ਚ ਬੱਚੇ ਜਾਂਦੇ ਆ, ਉਹ ਉੱਥੋਂ ਹਟਣਾ ਚਾਹੁੰਦੇ ਆ ਜਾਂ ਉਹਨਾਂ ਨੂੰ ਲੱਗਦਾ ਵਾ, ਅਹਿਸਾਸ ਹੁੰਦਾ ਵੀ ਅਸੀਂ ਇੱਥੇ ਤਰੱਕੀ ਦੀ ਮੰਜ਼ਿਲ ਵਧਣੀ ਹੈ, ਉਹ ਉਹਨਾਂ ਦੇ ਅਸਲ ਡਾਕੂਮੈਂਟ ਰੱਖ ਲੈਂਦੇ ਆ।
ਹਾਂਜੀ।
ਕਿ ਤੁਸੀਂ ਤਾਂ ਨਹੀਂ ਅਸਲੀ ਡਾਕੂਮੈਂਟ ਰੱਖਦੇ ਉਹਨਾਂ ਦੇ?
ਸਰ, ਅਸੀਂ ਕਦੀ ਉਹਨਾਂ ਦੇ ਕੋਈ ਬੱਚਾ ਸਾਡੇ ਕੋਲ ਆਈਲੈਟਸ PTE ਕਰਨ ਆਉਂਦਾ, ਅਸੀਂ ਉਹਨਾਂ ਦਾ ਕੋਈ ਇੱਕ ਵੀ ਡਾਕੂਮੈਂਟ ਨਹੀਂ ਮੰਗਦੇ ਹਾਂ ਜੀ। ਤਾਂ ਅਸੀਂ ਕੋਈ ਰੱਖਦੇ ਨਹੀਂ ਹਾਂ ਜੀ।
ਤੇ ਜਿਹੜੇ ਇਸ ਤਰ੍ਹਾਂ ਬੱਚਿਆਂ ਦੇ ਭਵਿੱਖ ਨੂੰ ਖਿਲਵਾੜ ਕਰਦੇ ਆ ਕਈ ਸੈਂਟਰਾਂ ਵਾਲੇ ਜਾਂ ਕਈ ਏਜੰਟਸ ਵਗੈਰਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਅਸੀਂ ਚਲੋ ਦੇਖੋ, ਅਸੀਂ ਆਪਾਂ ਹਰ ਕਿਸੇ ਨੂੰ ਕੁਝ ਕਹਿ ਤਾਂ ਨਹੀਂ ਸਕਦੇ, ਬਟ ਇਹੀ ਅਪੀਲ ਕਰਾਂਗੇ ਕਿ ਜਿੰਨਾ ਜੈਨੂਅਨ ਹੋ ਕੇ ਕੰਮ ਕਰ ਸਕਣ ਉਨਾ ਹੀ ਜੈਨੂਅਨ ਰਹਿਣ, ਮਤਲਬ ਉਹਨਾਂ ਬੱਚਿਆਂ ਲਈ ਵੀ ਵਧੀਆ, ਏਜੰਟਸ ਲਈ ਵੀ ਵਧੀਆ, ਸਾਡੇ ਕੰਮ ਲਈ ਵੀ ਵਧੀਆ ਜੀ।
ਠੀਕ ਹੈ ਜੀ। ਮੈਡਮ, ਸੈਂਟਰ ਸੰਬੰਧੀ ਕੁਛ ਹੋਰ ਕਹਿਣਾ ਚਾਹੁੰਦੇ ਹੋ?
ਸਰ, ਮਤਲਬ ਮੈਂ ਇਹੀ ਕਹੂੰਗੀ ਕਿ ਸਾਰਿਆਂ ਨੂੰ ਵੀ ਇੱਕ ਵਾਰੀ ਅਗਰ ਕਿਸੇ ਨੇ ਬਾਹਰ ਜਾਣਾ ਹੈ ਤਾਂ ਜ਼ਰੂਰ ਸਾਡੇ ਆਫਿਸ ਆ ਕੇ ਵਿਜ਼ਿਟ ਕਰਨ, ਸਾਡੇ ਟੀਚਰਸ ਨੂੰ ਜਾਂ ਆਪਣਾ ਕਾਉਂਸਲਰਸ ਨੂੰ ਮਿਲਣ ਆ ਕੇ, ਤੇ ਅਗਰ ਕਿਸੇ ਨੇ ਆਪਣੀ ਫਾਈਲ ਲਗਾਉਣੀ ਹੈ, ਆਪਣਾ ਮਤਲਬ ਅਸੈਸਮੈਂਟ ਜ਼ਰੂਰ ਆ ਕੇ ਕਰਵਾਉਣ।
ਜਵਾਬ ਦਿਓ ਤੇ ਨਾਲ ਦਰਸ਼ਕਾਂ ਦੇ ਨਾਲ ਜਿਹੜੀ ਆ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ ਵੀ ਜਿਵੇਂ ਤੁਸੀਂ ਅੱਜ ਇੱਕ ਗੱਲ ਕੀਤੀ ਵੀ ਇੱਕ ਲੜਕੀ ਕਾਫੀ ਜਿਹੜੇ ਸੈਂਟਰ ਤੋਂ ਨਾਰਾਜ਼ ਹੋ ਕੇ ਸਾਡੇ ਕੋਲ ਆਈ ਆ, ਤੁਸੀਂ ਇਹਨਾਂ ਕਿੰਨੇ ਕੁ ਵਿਦਿਆਰਥੀ ਆ ਵੀ ਜਿਹੜੇ ਕਾਫੀ ਸੈਂਟਰ ਨਾਰਾਜ਼ ਹੋ ਕੇ ਆਏ ਆ, ਉਹਨਾਂ ਦਾ ਤੁਸੀਂ ਬਿਨਾਂ ਪੈਸੇ ਤੋਂ ਵੀਜ਼ਾ ਲਵਾ ਕੇ ਦਿੱਤਾ ਜੀ?
ਜੀ। ਹਾਂਜੀ। ਸਰ, ਸਾਡੇ ਕੋਲ ਮਤਲਬ ਕਈ 100 ਕੇਸਿਸ ਇਦਾਂ ਦੇ ਆ ਚੁੱਕੇ ਆ ਜਿਹੜੇ ਬਹੁਤ ਜਗ੍ਹਾ ਤੋਂ ਰਿਫਿਊਜ਼ ਹੋ ਕੇ ਸਾਡੇ ਕੋਲ ਆਏ ਹੈ ਤੇ ਇੱਥੋਂ ਦੀ ਉਹ ਸਾਡੇ ਤੋਂ ਵੀਜ਼ਾ ਲਗਵਾ ਕੇ ਗਏ ਹੈ ਜੀ। ਇੰਨੀ ਅਸੀਂ ਸ਼ੋਰਿਟੀ ਦੇ ਸਕਦੇ ਹਾਂ ਕਿ ਸਾਡੀ ਫਾਈਲਿੰਗ ਇੰਨੀ ਸਟਰੋਂਗ ਹੈ ਕਿ ਤੁਹਾਡਾ ਵੀਜ਼ਾ ਆਏਗਾ ਹੀ ਆਏਗਾ ਜੀ।
ਤੇ ਇੱਕ ਤੁਸੀਂ ਲੜਕੀ ਬਾਰੇ ਕਹਿ ਰਹੇ ਸੀ ਵੀ ਉਹ ਲੜਕੀ ਵੀ ਕਾਫੀ ਸੈਂਟਰਾਂ ਚੋਂ ਨਿਰਾਸ਼ ਹੋ ਕੇ ਸਾਡੇ ਕੋਲ ਆਈ ਸੀ, ਉਹਦਾ ਵੀਜ਼ਾ ਲੱਗ ਗਿਆ ਜੀ।
ਜੀ ਸਰ।
ਅਸੀਂ ਉਹਨਾਂ ਤੋਂ ਵੀ ਪੁੱਛਿਆ ਜਾਊਗਾ ਵੀ ਕੀ ਵਾਕਿਆ ਹੀ ਜਿਹੜਾ ਸੈਂਟਰ ਵੱਲੋਂ ਸੱਚ ਬੋਲਿਆ ਜਾਂਦਾ ਵਾ? ਅਗਰ ਜੇ ਸੈਂਟਰ ਵੱਲੋਂ ਸੱਚ ਬੋਲਿਆ ਜਾਂਦਾ, ਲੜਕੀ ਇਕਬਾਲ ਕਰ ਗਈ, ਫਿਰ ਅਸੀਂ ਵੀ ਜਿਹੜੇ ਆਸ-ਪਾਸ ਦੇ ਜਿਹੜੇ ਬੱਚਿਆਂ ਦੇ ਮਾਪਿਆਂ ਨੂੰ ਇਹ ਕਹਾਂਗੇ ਵੀ ਇਸ ਸੈਂਟਰ ਦੇ ਵਿੱਚ ਇੱਕ ਵੀ ਜ਼ਰੂਰ ਆ ਕੇ ਜਿਹੜੀਆਂ ਇਹ ਸਟਾਫ ਦੇ ਨਾਲ ਮਿਲੋ, ਪਰ ਅਸੀਂ ਉੱਪਰ ਲੜਕੀ ਨਾਲ ਗੱਲਬਾਤ ਜ਼ਰੂਰ ਕਰਾਂਗੇ ਜੀ।
ਜੀ ਸਰ, ਤੁਹਾਨੂੰ ਮੈਂ ਹੁਣੇ ਕਰਵਾ ਦਿੰਦੀ ਹਾਂ ਜੀ।
ਠੀਕ ਹੈ ਜੀ। ਦਰਸ਼ਕੋ, ਅਸੀਂ ਤੁਹਾਨੂੰ ਹੁਣ ਉਸ ਲੜਕੀ ਦੇ ਨਾਲ ਵੀ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਪ੍ਰਤੀ ਇਸ ਸੈਂਟਰ ਵੱਲੋਂ ਦਾਅਵਾ ਕੀਤਾ ਗਿਆ ਕਿ ਇਹ ਲੜਕੀ ਕਈ ਸੈਂਟਰਾਂ ਤੋਂ ਨਿਰਾਸ਼ ਹੋ ਕੇ ਸਾਡੇ ਸੈਂਟਰ ਵਿੱਚ ਆਸ ਲੈ ਕੇ ਆਈ ਸੀ ਤੇ ਅਸੀਂ ਉਸ ਨਿਰਾਸ਼ਾ ਨੂੰ ਆਸ ਵਿੱਚ ਬਦਲਿਆ ਤੇ ਇਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਅਸੀਂ ਉਸ ਲੜਕੀ ਦਾ ਦੂਸਰੀਆਂ ਲੜਕੀਆਂ ਦੀ ਤਰ੍ਹਾਂ ਜਿਹੜੇ ਪੈਸੇ ਵੀਜ਼ਾ ਲੱਗਣ ਤੋਂ ਜਿਹੜੇ ਬਾਅਦ ਲਏ ਆ। ਆਪਾਂ ਲੜਕੀ ਨਾਲ ਹੀ ਗੱਲਬਾਤ ਕਰਾਂਗੇ ਕੀ ਇਹ ਸੈਂਟਰ ਵੱਲੋਂ ਸੱਚ ਬੋਲਿਆ ਜਾ ਰਿਹਾ। ਜੇ ਸੱਚ ਬੋਲਿਆ ਜਾ ਰਿਹਾ ਤੇ ਇਹ ਇੱਕ ਸੈਂਟਰ ਦਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ। ਆਓ ਆਪਾਂ ਲੜਕੀ ਨਾਲ ਹੀ ਗੱਲਬਾਤ ਕਰਦੇ ਹਾਂ, ਉਹ ਲੜਕੀ ਆਪਣੇ ਮੂੰਹੋਂ ਸੈਂਟਰ ਸੰਬੰਧੀ ਕੀ ਕਹਿੰਦੀ ਹੈ।
ਸਰ, ਮੇਰਾ ਨਾਮ ਨਵਜੋਤ ਕੌਰ ਹੈ।
ਕਿਹੜਾ ਪਿੰਡ ਹੈ?
ਸਰ, ਮੈਂ ਮੋਗਾ ਜ਼ਿਲ੍ਹਾ ਦੇ ਪਿੰਡ ਕਿਸ਼ਨਪੁਰਾ ਕਲਾਂ ਤੋਂ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਅੱਜ ਇੱਥੇ ਸੈਂਟਰ ਦੇ ਵਿੱਚ ਪਹੁੰਚੇ ਹੋ।
ਹਾਂਜੀ।
ਤੁਹਾਡੇ ਹੱਥ ਵਿੱਚ ਇੱਕ ਕਾਗਜ਼ਾਤ ਆ।
ਹਾਂਜੀ।
ਤੇ ਇਸ ਸੈਂਟਰ ਦੇ ਵਿੱਚ ਤੁਸੀਂ ਕਿਵੇਂ ਪਹੁੰਚ ਕੀਤੀ?
ਸਰ, ਮੈਂ ਆਈਲੈਟਸ ਕੀਤੀ ਸੀਗੀ, ਉਹ ਵੀ ਮੇਕ ਏ ਵਿਸ਼ ਇਮੀਗ੍ਰੇਸ਼ਨਸ ਤੋਂ ਕੀਤੀ ਸੀ ਤੇ ਆਫਟਰ that ਮੈਂ ਆਪਣਾ ਵੀਜ਼ਾ ਅਪਲਾਈ ਕਰਨਾ ਸੀਗਾ ਤੇ ਮੈਂ ਦੋ ਤਿੰਨ ਹੋਰ ਸੈਂਟਰਸ ਤੋਂ ਅਪਲਾਈ ਕਰਵਾਇਆ ਸੀ ਤੇ ਪਰ ਮੈਨੂੰ ਉੱਥੋਂ ਮਤਲਬ ਨਿਰਾਸ਼ਾ ਹੀ ਮਿਲੀ ਆ ਤੇ ਮੇਰਾ ਵੀਜ਼ਾ ਜਿਹੜਾ ਉੱਥੋਂ ਰਿਫਿਊਜ਼ ਹੋਇਆ ਦੋ ਤਿੰਨ ਜਗ੍ਹਾ ਤੋਂ। ਤੇ then ਮੈਨੂੰ ਮੇਰੇ ਫਰੈਂਡ ਸਰਕਲ ਦੇ ਵਿੱਚੋਂ ਹੀ ਕਿਸੇ ਨੇ ਸੁਜੈਸ਼ਨ ਦਿੱਤਾ ਸੀ ਕਿ ਮੇਕ ਏ ਵਿਸ਼ ਇਮੀਗ੍ਰੇਸ਼ਨ ਵੀ ਵੀਜ਼ਾ ਅਪਲਾਈ ਕਰਦੇ ਆ, ਯੂਕੇ ਵੀਜ਼ਾ। ਤੇ then ਮੈਂ ਇੱਥੇ ਵਿਜ਼ਿਟ ਕੀਤਾ ਤੇ ਅੱਜ ਮੇਰਾ ਵੀਜ਼ਾ ਮੇਰੇ ਹੱਥ ਦੇ ਵਿੱਚ ਆ, ਉਹ ਵੀ ਤਕਰੀਬਨ 1-1.5 ਮਹੀਨੇ ਦੇ ਟਾਈਮ ਦੇ ਵਿੱਚ। ਤੇ ਮੇਰੇ ਵੀਜ਼ੇ ਦੇ ਮਤਲਬ ਮੇਰੇ ਵੀਜ਼ਾ ਪ੍ਰੋਸੈਸ ਦੇ ਦੌਰਾਨ ਮੈਨੂੰ ਮੇਰਾ ਜਿਹੜਾ ਯੂਨੀਵਰਸਿਟੀ ਇੰਟਰਵਿਊ ਹੋਈ ਹੈ ਤੇ ਉਹ ਵੀ ਜਿਹੜੇ ਮੈਮ ਉਹਨਾਂ ਨੇ ਮੈਨੂੰ ਬਹੁਤ ਵਧੀਆ ਪ੍ਰਿਪੇਅਰ ਕਰਵਾਈ ਤੇ ਜਿਹੜੇ ਸਾਰੇ ਕੁਐਸਚਨਸ ਉਹਨਾਂ ਨੇ ਮੈਨੂੰ ਪੁੱਛੇ ਸੀਗੇ, ਉਹ ਸਾਰੇ ਮੈਨੂੰ ਮੈਮ ਤੇ ਸਰ ਉਹਨਾਂ ਨੇ ਪਹਿਲਾਂ ਹੀ ਮਤਲਬ ਬਹੁਤ ਵਧੀਆ ਤਰੀਕੇ ਨਾਲ ਪ੍ਰਿਪੇਅਰ ਕਰਾਏ ਤੇ ਮੇਰੀ ਉਹ ਇੰਟਰਵਿਊ ਫਸਟ ਅਟੈਂਪਟ ਦੇ ਵਿੱਚ ਕਲੀਅਰ ਹੋਈ। ਤੇ ਆਫਟਰ that ਮੇਰੀ ਐਮਬੈਸੀ ਇੰਟਰਵਿਊ ਵੀ ਆਈ ਹੈ ਤੇ ਉਹ ਵੀ ਜਿਹੜੀ ਸਰ ਮੈਮ ਉਹਨਾਂ ਨੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਪ੍ਰਿਪੇਅਰ ਕਰਵਾਈ ਤੇ ਉਹ ਵੀ ਮੇਰੀ ਕਲੀਅਰ ਹੋਈ। ਤੇ ਅੱਜ ਮੇਰਾ ਵੀਜ਼ਾ ਤੇ ਮੇਰਾ ਪਾਸਪੋਰਟ ਐਂਡ ਤੇ ਮੇਰੀ ਟਿਕਟ ਮੇਰੇ ਹੱਥ ਦੇ ਵਿੱਚ ਹੈ। ਤੇ ਮੈਂ ਇਹੀ ਸਾਰਿਆਂ ਨੂੰ ਸਲਾਹ ਦਊਂਗੀ ਕਿ ਇਹ ਜਿਹੜਾ ਇੰਸਟੀਟਿਊਟ ਹੈ, ਤੁਸੀਂ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, because ਇਹਨਾਂ ਦਾ ਕੁਝ ਵੀ ਫੇਕ ਨਹੀਂ ਆ, ਕਿਉਂਕਿ ਮੈਂ ਜਿਹੜੀ ਮੇਰੀ ਫਾਈਲ ਸੀ ਉਹਦੇ ਵਿੱਚ 1% ਵੀ ਕੁਝ ਵੀ ਝੂਠ ਨਹੀਂ ਆ। ਸਾਰਾ ਕੁਝ ਜਿਵੇਂ ਮੇਰੀ ਫਾਈਲ ਸੀਗੀ ਕ੍ਰਿਸਟਲ ਕਲੀਅਰ, ਇਹਨਾਂ ਨੇ ਉੱਦਾਂ ਹੀ ਮੇਰੀ ਫਾਈਲ ਸਬਮਿਟ ਕਰਵਾਈ ਆ ਤੇ ਉਸੇ ਕਰਕੇ ਅੱਜ ਜਿਹੜਾ ਵਾ ਮੇਰਾ ਵੀਜ਼ਾ ਆ ਉਹ ਅਪਰੂਵ ਹੋਇਆ ਆ।
ਇਹ ਅਸੀਂ ਬੇਟੇ, ਜਿਵੇਂ ਤੁਸੀਂ ਦੱਸਿਆ ਵਾ ਵੀ ਜਿਵੇਂ ਤੁਸੀਂ ਸੈਂਟਰ ਦੇ ਵਿੱਚ ਇੱਥੇ ਆਏ ਹੋ, ਤੁਹਾਨੂੰ ਭਰੋਸਾ ਦਿੱਤਾ ਗਿਆ ਵਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਕਿਉਂਕਿ ਸਾਨੂੰ ਵੀ ਇਹ ਪਤਾ ਲੱਗਿਆ ਵੀ ਜਿਹੜੀ ਸਿੱਖਿਆ ਸੰਸਥਾ ਵਾ, ਇਹ ਬੇਟ ਏਰੀਆ ਦੀ ਨਾਮੀ ਸਿੱਖਿਆ ਸੰਸਥਾ ਵਾ, ਇਹ ਕਾਫੀ ਬੱਚਿਆਂ ਨੂੰ ਵਿਦੇਸ਼ ਭੇਜ ਰਹੀ ਆ।
ਹਾਂਜੀ ਸਰ।
ਤੇ ਜੋ ਕੁਝ ਦੱਸ ਰਹੇ ਆ ਕਿ ਸਟਾਫ ਦੇ ਦਬਾਅ ਦੇ ਵਿੱਚ ਆ ਕੇ ਤਾਂ ਨਹੀਂ ਦੱਸ ਰਹੇ ਤੁਸੀਂ?
ਨਹੀਂ ਸਰ, ਮੈਨੂੰ ਕਿਸੇ ਨੇ ਕੁਝ ਵੀ ਕਹਿਣ ਦੇ ਲਈ ਨਹੀਂ ਕਿਹਾ। ਮੈਨੂੰ ਕਿਸੇ ਦਾ ਕੋਈ ਦਬਾਅ ਨਹੀਂ ਆ। ਮੈਂ ਸਿਰਫ ਆਪਣੇ ਜਿਹੜੇ ਪਰਸਨਲ, ਜਿਹੜੇ ਮੇਰੇ ਸਹੀ ਰਿਵਿਊਜ਼ ਆ, ਮੈਂ ਉਹੀ ਦੇ ਰਹੀ ਹਾਂ, ਕਿਉਂਕਿ ਮੈਨੂੰ ਇਸ ਜਗ੍ਹਾ ਤੋਂ ਮੇਰਾ ਵੀਜ਼ਾ ਮਿਲਿਆ ਆ ਅਤੇ ਮੈਨੂੰ ਇਸ ਜਗ੍ਹਾ ਤੋਂ ਖੁਸ਼ੀ ਮਿਲੀ ਆ ਕਿ ਜਦ ਕਿ ਮੈਂ ਦੋ ਤਿੰਨ ਜਗ੍ਹਾ ਤੋਂ ਹੋਰ ਇੱਦਾਂ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਵੀਜ਼ਾ ਅਪਲਾਈ ਕੀਤਾ ਸੀਗਾ, ਉੱਥੋਂ ਜਿਹੜਾ ਮੇਰਾ ਵੀਜ਼ਾ ਨਹੀਂ ਅਪਰੂਵ ਹੋਇਆ, ਮੈਨੂੰ ਰਿਫਿਊਜ਼ਲ ਮਿਲੀ ਆ ਅਤੇ ਇੱਥੇ ਆਈ ਹਾਂ ਮੈਂ ਅਤੇ ਜਿਹੜਾ ਕਿ ਮੇਰਾ ਬਹੁਤ ਵਧੀਆ ਸਮੂਥ ਪ੍ਰੋਸੈਸ ਗਿਆ ਸਾਰਾ, ਕੋਈ ਵੀ ਮੈਨੂੰ ਰੁਕਾਵਟ ਨਹੀਂ ਆਈ ਮੇਰੇ ਪ੍ਰੋਸੈਸ ਦੇ ਵਿੱਚ। ਅਤੇ ਇਸ ਕਰਕੇ ਮੈਂ ਕਹੂੰਗੀ ਕਿ ਇਹ ਮਤਲਬ ਬੈਸਟ ਇੰਸਟੀਟਿਊਟ ਆ, ਆਪਣਾ ਵੀਜ਼ਾ ਤੁਸੀਂ ਇੱਥੋਂ ਲਵਾ ਸਕਦੇ ਹੋ।
ਠੀਕ ਹੈ ਜੀ। ਭੈਣ ਜੀ, ਤੁਸੀਂ ਕੀ ਲੱਗਦੇ ਹੋ?
ਮੈਂ ਇਹਨਾਂ ਦੀ ਮਦਰ।
ਇਹ ਮਦਰ ਆ?
ਜੀ।
ਜੋ ਲੜਕੀ ਨੇ ਗੱਲ ਕਰੀ ਆ, ਤੁਸੀਂ ਇਹ ਦੱਸੋ ਵੀ ਤੁਸੀਂ ਬੱਚੇ ਦੇ ਮਾਪਾ ਭਵਿੱਖ ਵਾਸਤੇ ਪੂਰਾ ਯਤਨ ਕਰਦਾ ਹਨਾ, ਪੂਰੀ ਆਪਣੀ ਜ਼ਿੰਦਗੀ ਦੀ ਕਮਾਈ ਬੱਚੇ ਭਵਿੱਖ ਵਾਸਤੇ ਲਾ ਦਿੰਦਾ ਵਾ।
ਹਾਂਜੀ ਸਰ।
ਤੁਸੀਂ ਕਿੰਨੇ ਸੈਂਟਰਾਂ ਦੇ ਵਿੱਚ ਜਾ ਕੇ ਆਏ ਆ ਜਿੱਥੇ ਤੁਹਾਨੂੰ ਨਿਰਾਸ਼ਾ ਪੱਲੇ ਮਿਲੀ ਹੈ?
ਸਰ, ਅਸੀਂ ਦੋ ਤਿੰਨ ਸੈਂਟਰਾਂ ਤੇ ਗਏ ਸੀਗੇ ਤੇ ਉੱਥੋਂ ਸਾਨੂੰ ਵੀਜ਼ਾ ਵੀ ਨਹੀਂ ਮਿਲਿਆ ਤੇ ਬੱਚੀ ਨੇ ਆਖਿਆ ਵੀ ਮੇਰੀ ਫਰੈਂਡ ਆ, ਉਹਨਾਂ ਨੂੰ ਵੀ ਮੰਮਾ ਇੱਥੋਂ ਵੀ ਵਧੀਆ ਵੀ ਵੀਜ਼ਾ ਲੱਗਿਆ ਵਾ ਉਹਨਾਂ ਦਾ, ਆਪਾਂ ਇੱਕ ਵਾਰੀ ਸਰ ਨਾਲ ਵਿਜ਼ਿਟ ਕਰਦੇ ਹਾਂ। ਮੈਂ ਕਿਹਾ ਚਲੋ ਬੇਟਾ, ਆਪਾਂ ਮਿਲ ਲੈਂਦੇ ਹਾਂ। ਸਰ ਨਾਲ ਗੱਲਬਾਤ ਅਸੀਂ ਕੀਤੀ, ਸਰ ਨਾਲ ਮਿਲੇ, ਸਰ ਨੇ ਸਾਨੂੰ ਸਲਾਹ ਵਧੀਆ ਦਿੱਤੀ ਤੇ ਸਰ ਨੇ ਇਹ ਗੱਲ ਕਹੀ ਕਿ ਵੀ ਕੋਈ ਗੱਲ ਨਹੀਂ, ਕੋਈ ਕੁਛ ਨਹੀਂ ਇੱਦਾਂ ਦਾ ਹੁੰਦਾ ਵੀ ਸਾਡੇ ਵਧੀਆ ਵੀਜ਼ੇ ਲੱਗਦੇ ਆ ਬੱਚਿਆਂ ਦੇ। ਤੇ ਬਾਅਦ ਵਿੱਚ ਅਸੀਂ ਇਹ ਗੱਲ ਕਹੀ ਵੀ ਸਰ ਪੇਮੈਂਟ ਜਿਹੜੀ ਆ, ਸਰ ਕਹਿੰਦੇ ਅਸੀਂ ਪੇਮੈਂਟ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਹਾਂ।
ਕਿਉਂਕਿ ਸੈਂਟਰ ਦੇ ਪ੍ਰਬੰਧਕਾਂ ਨੇ ਸਾਨੂੰ ਦੱਸਿਆ ਸੀ ਵੀ ਜਿਹੜੀ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਜਿਹੜੀ ਪੇਮੈਂਟ ਲਈ ਜਾਂਦੀ ਆ।
ਜੀ।
ਤੁਹਾਡੇ ਨਾਲ ਵੀ ਇਹੀ ਵਾਅਦਾ ਕੀਤਾ ਗਿਆ?
ਹਾਂਜੀ ਸਰ।
ਤੇ ਤੁਹਾਥੋਂ ਵੀਜ਼ਾ ਲੱਗਣ ਤੋਂ ਬਾਅਦ ਹੀ ਪੇਮੈਂਟ ਗਈ ਆ?
ਜੀ ਸਰ।
ਤੇ ਇਹ ਹੁਣ ਵੀਜ਼ਾ ਕਦੋਂ ਲੜਕੀ ਵਿਦੇਸ਼ ਜਾ ਰਹੀ ਹੈ ਜੀ?
ਸਰ, ਲੜਕੀ 5 ਸਤੰਬਰ ਨੂੰ।
5 ਸਤੰਬਰ ਵਿਦੇਸ਼ ਜਾ ਰਹੀ ਹੈ ਜੀ। ਠੀਕ ਹੈ।
ਤੁਸੀਂ ਆਪਣਾ ਵੀਜ਼ਾ ਦਿਖਾਓ, ਪਾਸਪੋਰਟ ਦਿਖਾਓ। ਸੌਰੀ।
ਤੁਸੀਂ ਭੈਣ ਜੀ, ਜਿਸ ਤਰ੍ਹਾਂ ਆਪਣੇ ਬੱਚਿਆਂ ਵਾਸਤੇ ਮਾਪਾ ਆਪਣੀ ਜ਼ਿੰਦਗੀ ਦੀ ਕਮਾਈ ਲਾਉਂਦਾ ਬੱਚਿਆਂ ਦੇ ਭਵਿੱਖ ਸਵਾਰਨ ਵਾਸਤੇ, ਤੁਸੀਂ ਵੀ ਵੱਡਾ ਉਪਰਾਲਾ ਕੀਤਾ।
ਜੀ।
ਭਾਵੇਂ ਤੁਹਾਡੇ ਦੱਸਣ ਦੇ ਮੁਤਾਬਕ ਤੁਹਾਡੇ ਕਈ ਸੈਂਟਰ ਤੋਂ ਨਿਰਾਸ਼ਾ ਪੱਲੇ ਪਈ ਆ, ਪਰ ਇਹ ਸੈਂਟਰ ਨੇ ਇਹ ਤੁਹਾਡਾ ਮੋਢੇ ਨਾਲ ਮੋਢਾ ਲਾ ਕੇ ਖੜਾ ਵਾ।
ਜੀ। ਜੀ।
ਇਹ ਤੁਹਾਡੀਆਂ ਜਿਹੜੀਆਂ ਆਸਾਂ ਉਮੀਦਾਂ ਤੇ ਇਹ ਸੈਂਟਰ ਪੂਰਾ ਉਤਰਿਆ ਵਾ।
ਹਾਂਜੀ।
ਤੁਸੀਂ ਇੱਕ ਲੜਕੀ ਦੀ ਮਾਂ ਹੋਣ ਦੇ ਨਾਤੇ, ਲੜਕੀ ਦੇ ਮਾਪੇ ਹੋਣ ਦੇ ਨਾਤੇ ਦੂਸਰੇ ਬੱਚਿਆਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਤਾਂ ਇਹੀ ਸਲਾਹ ਦਿੰਦੀ ਹਾਂ ਹਰ ਪੇਰੈਂਟਸ ਨੂੰ ਕਿ ਇੱਥੋਂ ਆਣ ਕੇ ਇੱਕ ਵਾਰੀ ਸਰ ਨਾਲ ਗੱਲਬਾਤ ਜ਼ਰੂਰ ਕਰੋ ਤੇ ਬਹੁਤ ਵਧੀਆ ਜਾਣੀ ਕਿ ਸਲਾਹ ਦਿੰਦੇ ਆ ਸਰ।
ਠੀਕ ਹੈ ਜੀ, ਧੰਨਵਾਦ।